ਦੁਨੀਆ ਦੇ ਵਿੱਚ ਕਿਸੇ ਨੂੰ ਜਿੰਨਾ ਮਰਜ਼ੀ ਸ਼ੂਗਰ ਆ, ਚਾਹੇ ਬੰਦਾ ਸ਼ੂਗਰ ਨਾਲ ਮਰਦਾ ਹੋਵੇ, ਪਰ ਜਿਹੜੀ ਮੇਰੇ ਹੱਥ ਦੇ ਵਿੱਚ ਆਹ ਜੜੀਆਂ ਬੂਟੀਆਂ ਨੇ, ਇਹ ਦੇਸੀ ਦਵਾਈ ਤਿਆਰ ਕਰੀ ਹੋਈ ਆ, 3 ਦਿਨਾਂ ਦੇ ਵਿੱਚ ਸ਼ੂਗਰ Normal ਹੋ ਜਾਊਗਾ। ਵੀ ਇਹੋ ਜਿਹੇ ਇਹਦੇ ਵਿੱਚ ਕੀ ਪਾਤਾ ਵੀ ਜਿਹੜਾ 3 ਦਿਨਾਂ ਵਿੱਚ ਸ਼ੂਗਰ Normal ਹੁੰਦਾ? ਮੈਨੂੰ ਐਂ ਦੱਸੋ ਵੀ ਇਹੋ ਜਿਹਾ ਇਹ ਦਵਾਈ ਤੁਸੀਂ ਕੀ ਪਾਤਾ ਵੀ ਜਿਹੜਾ ਇਹ ਦਵਾਈ ਖਾਣ ਨਾਲ ਬੰਦਾ 3 ਦਿਨਾਂ 'ਚ Normal ਹੋ ਜਾਂਦਾ?
ਬਿਲਕੁਲ ਸਹੀ ਗੱਲ ਹੈ ਜੀ।
ਹਾਂਜੀ।
ਇਹ ਪ੍ਰੋਪਰ ਦੇਸੀ ਦਵਾਈਆਂ ਨੇ ਆਪਣੀ। ਇਹ ਹਰੇ ਢੱਕਣ ਵਾਲੀ ਜਿਹੜੀ ਦਵਾਈ ਦੇਖ ਰਹੇ ਹੋ, ਇਹਦੇ ਵਿੱਚ ਨਿੰਮ, ਕਰੇਲਾ, ਜਾਮਣ, ਮੇਥੀ, ਹਰੜ, ਬਹਿੜਾ ਤੇ ਆਂਵਲਾ ਦਾ ਮਿਸ਼ਰਣ ਇਸ ਦਵਾਈ ਦੇ ਵਿੱਚ ਹੈ।
ਠੀਕ ਹੈ। ਠੀਕ ਹੈ।
ਇਹ ਜਿਹੜੀ ਦਵਾਈ ਹੈ, ਗਿਲੋਏ ਸਤਵ, ਸਪਤਰੰਗੀ, ਗੁੜਮਾਰ, ਵਿਜੇਸਾਰ ਤੇ ਸਰਪਗੰਧਾ ਦਾ ਮਿਸ਼ਰਣ ਇਹਦੇ ਵਿੱਚ ਹੈ।
ਠੀਕ ਹੈ ਜੀ।
ਦੋਵੇਂ ਦਵਾਈਆਂ ਤੇ ਪ੍ਰੋਪਰ ਕੰਬੀਨੇਸ਼ਨ ਲਿਖਿਆ ਹੋਇਆ ਹੈ ਇਹਨਾਂ ਦਵਾਈਆਂ ਦੇ ਵਿੱਚ ਕੀ ਹੈ। 3 ਦਿਨਾਂ ਦੇ ਵਿੱਚ ਸ਼ੂਗਰ Normal ਆ ਜਾਂਦਾ ਹੈ।
ਜੇ Normal ਨਾ ਆਇਆ ਜੀ ਫੇਰ?
ਜੇ 3 ਦਿਨਾਂ ਦੇ ਅੰਦਰ ਕਿਸੇ ਦਾ ਸ਼ੂਗਰ Normal ਨਹੀਂ ਆਂਦਾ, ਦਵਾਈ ਖੁੱਲੀਆਂ ਸੱਟੋ ਨਾ, ਸਾਡੀ ਦਵਾਈਆਂ ਵਾਪਸ ਕਰੋ ਤੇ ਪੂਰਾ ਪੈਸਾ ਆਪਣਾ ਵਾਪਸ।
ਵਾਪਸ ਕਰ ਦਿਓ। ਪੈਸੇ ਵਾਪਸ ਲੈ ਜਾਓ।
ਦੁੱਖ ਨਿਵਾਰਨ ਸਾਹਿਬ ਗੁਰਦੁਆਰੇ ਦੇ ਕੋਲ ਪਟਿਆਲਾ, BN Khalsa school ਦੇ ਬਿਲਕੁਲ ਸਾਹਮਣੇ ਸਾਡਾ ਇੱਕ ਸੈਂਟਰ ਹੈ। ਇੱਧਰ ਆ ਕੇ ਵੀ ਤੁਸੀਂ ਦਵਾਈ ਲੈ ਜਾ ਸਕਦੇ ਹੋ।
ਠੀਕ ਹੈ ਜੀ।
ਤੇ ਉਹ ਆਨਲਾਈਨ ਵੀ ਮੰਗਵਾ ਸਕਦਾ, ਆਨਲਾਈਨ ਦੀ ਵੀ ਸਾਡੀ ਸੁਵਿਧਾ ਹੈਗੀ ਹੈ ਤੇ ਵਿਦੇਸ਼ ਦੀ ਵੀ ਕੋਰੀਅਰ ਦੀ ਸੁਵਿਧਾ ਸਾਡੀ ਹੈਗੀ ਹੈ।
ਠੀਕ ਹੈ ਜੀ।